ਹਾਂਜੀ, ਸਤਿ ਸ਼੍ਰੀ ਅਕਾਲ ਜੀ। ਤੁਹਾਡੇ ਆਪਣੇ ਪਿਆਰੇ ਚੈਨਲ Study By Harpreet ਤੁਹਾਡਾ ਬਹੁਤ-ਬਹੁਤ ਸਵਾਗਤ ਕਰਦੇ ਹਾਂ। ਪੰਜ ਨੌਕਰੀਆਂ ਦੇ ਫਾਰਮ ਭਰਨਾ ਨਾ ਭੁੱਲੋ, ਤਾਂ ਬਹੁਤ ਵਧੀਆ ਤੁਹਾਡੇ ਕੋਲ ਮੌਕਾ, ਜਿਸ ਵਿੱਚ ਬਿਜਲੀ ਵਿਭਾਗ ਹੋਗਾ, ਡਾਕ ਵਿਭਾਗ, ਰੇਲਵੇ ਵਿਭਾਗ, ਪੰਜਾਬ ਪੁਲਿਸ ਕਾਂਸਟੇਬਲ ਤੇ ਹੋਰ ਵੀ ਕਈ ਤਰ੍ਹਾਂ ਦੇ ਜਿਹੜੇ ਪੋਸਟਾਂ ਅਨਾਉਂਸਮੈਂਟ ਕੀਤੇ ਗਏ, ਜਿਸ ਵਿੱਚ ਕੁਆਲੀਫਿਕੇਸ਼ਨ ਦੀ ਗੱਲ ਕਰੀਏ 10ਵੀਂ, 12ਵੀਂ, IT, diploma, degree, ਅਲੱਗ-ਅਲੱਗ ਕੁਆਲੀਫਿਕੇਸ਼ਨ ਤੇ ਅਲੱਗ-ਅਲੱਗ ਤਰ੍ਹਾਂ ਦੀਆਂ ਪੋਸਟਾਂ ਅਨਾਉਂਸਮੈਂਟ ਕੀਤੀਆਂ। ਜਿਸ ਵੀ ਪੋਸਟ ਲਈ ਐਲੀਜੀਬਲ ਅਪਲਾਈ ਕਰਨਾ ਚਾਹੁੰਦੇ ਤਾਂ ਅਪਲਾਈ ਕਰ ਸਕਦੇ। ਜਿਸ ਵਿੱਚ ਆਪਾਂ ਗੱਲ ਕਰਾਂਗੇ ਅਲੱਗ-ਅਲੱਗ ਕੁਆਲੀਫਿਕੇਸ਼ਨ ਤੇ ਅਲੱਗ-ਅਲੱਗ ਤਰ੍ਹਾਂ ਦੀਆਂ ਪੋਸਟਾਂ ਅਨਾਉਂਸਮੈਂਟ ਕੀਤੀਆਂ ਗਈਆਂ ਤੇ 10,000 ਤੋਂ ਜ਼ਿਆਦਾ ਪੋਸਟਾਂ ਲਈ ਤੁਸੀਂ ਅਪਲਾਈ ਕਰ ਸਕਦੇ ਹੋ। ਬਾਕੀ ਫੁੱਲ ਡਿਟੇਲ ਨਾਲ ਦੱਸਾਂਗੇ ਇਸ ਵੀਡੀਓ ਵਿੱਚ ਕੀ ਐਲੀਜੀਬਲ ਕ੍ਰਾਈਟੇਰੀਆ, ਕੀ ਏਜ ਹੈ, ਕੀ ਕੁਆਲੀਫਿਕੇਸ਼ਨ ਹੈ, ਕਿਸ ਤਰ੍ਹਾਂ ਅਪਲਾਈ ਕਰਨਾ ਹੈ। ਤਾਂ ਕਿਰਪਾ ਕਰਕੇ ਵੀਡੀਓ ਨੂੰ ਪੂਰਾ ਜ਼ਰੂਰ ਵੇਖਣਾ, ਸਕਿਪ ਨਹੀਂ ਕਰਨਾ। ਉਸ ਤੋਂ ਪਹਿਲਾਂ ਛੋਟੀ ਜਿਹੀ ਬੇਨਤੀ ਕਰਨਾ ਚਾਹੁੰਦੇ ਆ, ਜਿਹੜੇ ਵੀ ਕੈਂਡੀਡੇਟਸ ਬੱਚੇ ਚੈਨਲ ਤੇ ਨਵੇਂ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਤਾਂ ਫਿਰ ਸ਼ੁਰੂ ਕਰਦੇ ਹਾਂ ਇਸ ਦੀ ਇਹ ਵੀਡੀਓ ਨੂੰ। ਤਾਂ ਪਹਿਲੇ ਨੰਬਰ ਤੇ ਗੱਲ ਕਰਦੇ ਹਾਂ, ਪੰਜਾਬ ਪੁਲਿਸ ਕਾਂਸਟੇਬਲ ਵਿੱਚ ਭਰਤੀ ਆਊਟ ਕੀਤੀ ਗਈ। ਫਾਰਮ ਆਲਰੇਡੀ ਸਟਾਰਟ ਨੇ, 14 ਮਾਰਚ ਤੋਂ ਫਾਰਮ ਸ਼ੁਰੂ ਹੋ ਗਏ ਨੇ ਤੇ ਲਾਸਟ ਡੇਟ ਹੈਗੀ 4 ਅਪ੍ਰੈਲ 2024 ਇਸ ਦੀ ਲਾਸਟ ਡੇਟ। ਇਸ ਦੀ ਆਫੀਸ਼ੀਅਲ ਵੈਬਸਾਈਟ ਹੈਗੀ ਹੈ ਪੰਜਾਬ ਪੁਲਿਸ, ਇਸ ਵੈਬਸਾਈਟ ਜਾ ਕੇ ਤੁਸੀਂ ਜੋ ਅਪਲਾਈ ਕਰ ਸਕਦੇ ਹੋ। ਬਾਕੀ ਇਸ ਵਿੱਚ ਵੈਕੰਸੀਆਂ ਦੀ ਗੱਲ ਕਰੀਏ ਤਾਂ 1700 ਪਲੱਸ, ਯਾਨੀ ਕਿ 1746 ਦੇ ਕਰੀਬ ਜਿਹੜੀ ਵੈਕੰਸੀਆਂ ਆਊਟ ਕੀਤੀਆਂ ਗਈਆਂ ਨੇ ਤੇ ਕੈਟਾਗਰੀ ਵਾਈਜ਼ ਇਸ ਨੋਟੀਫਿਕੇਸ਼ਨ ਵਿੱਚ ਦਿੱਤੀਆਂ, ਤੁਸੀਂ ਰੀਡ ਆਊਟ ਕਰ ਲੈਣਾ। ਤੁਹਾਨੂੰ ਜਿਹੜਾ ਮੇਨ ਮੇਨ ਆਪਾਂ ਦੱਸ ਦਿੰਦੇ ਹਾਂ, 18 ਤੋਂ ਲੈ ਕੇ 28 ਸਾਲ ਤੱਕ ਅਪਲਾਈ ਕਰ ਸਕਦੇ, ਯਾਨੀ ਕਿ ਜਨਰਲ ਕੈਟਾਗਰੀ ਵਾਸਤੇ, ਜੋ ਕਿ ਏਜ ਤੁਹਾਡੀ ਕਾਊਂਟ ਹੋਵੇਗੀ ਜਨਵਰੀ 2024 ਨੂੰ ਕਾਊਂਟ ਕੀਤੀ ਜਾਵੇਗੀ। ਤੇ ਬਾਕੀ ਜੋ ਐਸਸੀ ਬੀਸੀ ਕੈਂਡੀਡੇਟ ਹੈਗੇ ਨੇ, 33 ਸਾਲ ਤੱਕ ਅਪਲਾਈ ਕਰ ਸਕਦੇ ਨੇ। ਬਾਕੀ ਰਿਜ਼ਰਵਡ ਕੈਟਾਗਰੀ ਜੋ ਵੀ ਏਜ ਰਿਲੈਕਸੇਸ਼ਨ ਦਿੱਤਾ ਜਾਂਦਾ, ਜੋ ਵੀ ਗਵਰਨਮੈਂਟ ਰੂਲਸ ਨੇ ਉਹਨਾਂ ਅਨੁਸਾਰ ਦਿੱਤਾ ਜਾਵੇਗਾ। ਕਾਂਸਟੇਬਲ ਜੋ ਡਿਸਟ੍ਰਿਕਟ ਤੇ ਆਰਮਡ ਪੁਲਿਸ ਕੇਡਰ, ਦੋ ਤਰ੍ਹਾਂ ਦੀਆਂ ਪੋਸਟਾਂ ਅਨਾਉਂਸਮੈਂਟ ਕੀਤੇ ਗਏ ਨੇ ਤੇ 10+2, ਯਾਨੀ ਕਿ ਪਲੱਸ 2 ਵਾਲੇ ਐਲੀਜੀਬਲ ਅਪਲਾਈ ਕਰ ਸਕਦੇ ਨੇ। ਜੇਕਰ ਤੁਸੀਂ ਐਕਸ ਸਰਵਿਸਮੈਨ ਹੋ ਤਾਂ ਤੁਹਾਡੇ ਕੋਲ 10ਵੀਂ ਵੀ ਹੈਗੀ ਤਾਂ ਤਾਂ ਵੀ ਤੁਸੀਂ ਅਪਲਾਈ ਕਰ ਸਕਦੇ ਹੋ। ਤੇ ਉਸ ਪਰ ਪੰਜਾਬੀ ਤੁਹਾਡੀ ਜਿਹੜੀ ਕੰਪਲਸਰੀ ਹੈ, ਠੀਕ ਹੈ, ਜੋ ਪੰਜਾਬੀ ਸਬਜੈਕਟ ਹੋਣਾ ਚਾਹੀਦਾ, 10ਵੀਂ ਤੁਸੀਂ ਪੰਜਾਬੀ ਵਿਸ਼ੇ ਨਾਲ ਪਾਸ ਆਊਟ ਕੀਤੀ ਹੋਣੀ ਚਾਹੀਦੀ। ਫਿਜ਼ੀਕਲ ਸਟੈਂਡਰਡ ਇਸ ਵਿੱਚ ਰਹੇਗਾ, ਡਿਸਟ੍ਰਿਕਟ ਆਰਮਡ ਪੁਲਿਸ ਦੋਵਾਂ ਵਾਸਤੇ 5 ਫੁੱਟ 7 ਇੰਚ ਮੁੰਡਿਆਂ ਵਾਸਤੇ ਹਾਈਟ, 5 ਫੁੱਟ 2 ਇੰਚ ਕੁੜੀਆਂ ਵਾਸਤੇ ਹਾਈਟ ਰੱਖੀ ਗਈ। ਸਿਲੈਕਸ਼ਨ ਪ੍ਰੋਸੈਸ ਤੁਹਾਡਾ ਪਹਿਲਾਂ ਐਗਜ਼ਾਮ ਹੋਵੇਗਾ, ਉਸ ਤੋਂ ਬਾਅਦ ਫਿਜ਼ੀਕਲ ਹੋਵੇਗਾ, ਫਿਰ ਡਾਕੂਮੈਂਟ ਸਕਰੂਟਨੀ ਵਗੈਰਾ ਹੋਵੇਗੀ। ਇਹ ਤੁਹਾਡਾ ਸਿਲੈਕਸ਼ਨ ਪ੍ਰੋਸੈਸ ਰਹੇਗਾ। ਦੋ ਤੁਹਾਡੇ ਐਗਜ਼ਾਮ ਹੋਣਗੇ, ਯਾਨੀ ਕਿ ਪੇਪਰ ਪਹਿਲਾ ਹੋਵੇਗਾ ਜਿਹੜਾ 100 ਕੁਐਸਚਨ ਹੋਣਗੇ, ਇੱਕ ਕੁਐਸਚਨ ਇੱਕ ਨੰਬਰ ਦਾ, ਕੋਈ ਤੁਹਾਡੇ ਨੈਗੇਟਿਵ ਮਾਰਕ ਨਹੀਂ ਰਹੇਗੀ। ਦੂਜਾ ਪੇਪਰ ਹੋਵੇਗਾ ਆਪਣਾ 50 ਕੁਐਸਚਨ ਹੋਣਗੇ, ਇੱਕ ਕੁਐਸਚਨ ਇੱਕ ਨੰਬਰ, ਯਾਨੀ ਕਿ ਤੁਹਾਨੂੰ 25 ਨੰਬਰ ਲੈਣੇ, ਯਾਨੀ ਕਿ 50% ਤੁਹਾਨੂੰ ਜਿਹੜੇ ਨੰਬਰ ਲੈਣੇ ਪੈਣੇ ਤਾਂ ਹੀ ਤੁਸੀਂ ਕੁਆਲੀਫਾਈ ਹੋਗੇ। ਪੰਜਾਬੀ ਜਿਹੜੀ ਭਾਸ਼ਾ ਦਾ ਟੈਸਟ ਹੋਵੇਗਾ, ਪੰਜਾਬੀ ਲੈਂਗੁਏਜ ਦਾ। ਬਾਕੀ ਸਿਲੇਬਸ ਸਾਰਾ ਕੁਝ ਮੈਂਸ਼ਨ ਕੀਤਾ ਗਿਆ, ਤੁਸੀਂ ਚੈੱਕ ਆਊਟ ਕਰ ਲੈਣਾ। ਤਾਂ ਫਿਜ਼ੀਕਲ ਇਸ ਵਿੱਚ ਤੁਹਾਡਾ ਰਨਿੰਗ ਟੈਸਟ ਹੋਵੇਗਾ, ਯਾਨੀ ਕਿ ਰਨਿੰਗ ਵਗੈਰਾ ਤੁਹਾਡੀ ਹੋਵੇਗੀ, ਲੌਂਗ ਜੰਪ ਹੋਵੇਗਾ, ਹਾਈ ਜੰਪ ਹੋਵੇਗਾ, ਹਾਈਟ ਜੋ ਮੈਜ਼ਰਮੈਂਟ ਟੈਸਟ ਹੋਵੇਗਾ, ਯਾਨੀ ਹਾਈਟ ਵਗੈਰਾ ਮਾਪੀ ਜਾਵੇਗੀ। ਜਿਸ ਵਿੱਚ ਆਪਾਂ ਗੱਲ ਕਰੀਏ ਆਪਣੀ ਰਨਿੰਗ ਹੋਵੇਗੀ, ਜੇ ਮੁੰਡਿਆਂ ਵਾਸਤੇ 1600 ਮੀਟਰ ਹੋਵੇਗੀ, 6.5 ਮਿੰਟ ਵਿੱਚ ਕੰਪਲੀਟ ਕਰਨਾ, ਇੱਕ ਚਾਂਸ ਦਿੱਤਾ ਜਾਵੇਗਾ। ਲੌਂਗ ਜੰਪ ਹੋਵੇਗਾ 3.80 ਮੀਟਰ, ਤਿੰਨ ਚਾਂਸ ਦਿੱਤੇ ਜਾਣਗੇ। ਹਾਈ ਜੰਪ ਹੋਵੇਗਾ 1.10 ਮੀਟਰ, ਤਿੰਨ ਚਾਂਸ ਦਿੱਤੇ ਜਾਣਗੇ ਮੁੰਡਿਆਂ ਵਾਸਤੇ। ਬਾਕੀ ਐਕਸ ਸਰਵਿਸਮੈਨ ਵਾਸਤੇ ਥੋੜੀ ਛੂਟ ਹੁੰਦੀ ਹੈ, ਤੁਹਾਨੂੰ ਜਿਹੜਾ ਥੱਲੇ ਦਿੱਤਾ ਚੈੱਕ ਆਊਟ ਕਰ ਲੈਣਾ। ਕੁੜੀਆਂ ਦੀ ਗੱਲ ਕਰੀਏ, ਫੀਮੇਲ ਕੈਂਡੀਡੇਟ ਵਾਸਤੇ 800 ਮੀਟਰ ਰਨਿੰਗ ਹੋਵੇਗੀ, 4.5 ਮਿੰਟ ਕੰਪਲੀਟ ਕਰਨਾ, 4.5 ਮਿੰਟ ਵਿੱਚ, 4 ਮਿੰਟ 30 ਸੈਕਿੰਡ ਦੇ ਵਿੱਚ ਵਿੱਚ, ਤੇ ਓਨਲੀ ਤੁਹਾਨੂੰ ਇੱਕ ਚਾਂਸ ਦਿੱਤਾ ਜਾਵੇਗਾ। ਉਸ ਵਿੱਚ ਲੌਂਗ ਜੰਪ ਦੀ ਗੱਲ ਕਰੀਏ, 3 ਮੀਟਰ ਜਿਹੜਾ ਲੌਂਗ ਜੰਪ ਹੋਵੇਗਾ, ਤਿੰਨ ਚਾਂਸ ਦਿੱਤੇ ਜਾਣਗੇ। ਹਾਈ ਜੰਪ ਦੀ ਗੱਲ ਕਰੀਏ, 95 ਮੀਟਰ ਹੋਵੇਗਾ, ਜਿਸ ਵਿੱਚ ਤਿੰਨ ਚਾਂਸ ਦਿੱਤੇ ਜਾਣਗੇ। ਤੇ ਬਾਕੀ ਸਾਰਾ ਕੁਝ ਇੱਥੇ ਮੈਂਸ਼ਨ ਕੀਤਾ ਕਿ ਜੋ ਮੇਨ ਮੇਨ ਤੁਹਾਨੂੰ ਦੱਸ ਦਿੱਤਾ, ਬਾਕੀ ਤੁਸੀਂ ਨੋਟੀਫਿਕੇਸ਼ਨ ਵਿੱਚ ਰੀਡ ਆਊਟ ਕਰ ਲੈਣਾ। ਜੋ ਵੀ ਕੈਂਡੀਡੇਟ ਐਲੀਜੀਬਲ ਅਪਲਾਈ ਕਰਨਾ ਚਾਹੁੰਦੇ ਨੇ ਤਾਂ ਅਪਲਾਈ ਕਰ ਸਕਦੇ ਨੇ। ਦੀ ਆਫੀਸ਼ੀਅਲ ਵੈਬਸਾਈਟ ਪੰਜਾਬ ਪੁਲਿਸ ਦੀ ਜਾ ਕੇ ਆਫੀਸ਼ੀਅਲ ਵੈਬਸਾਈਟ ਤੁਸੀਂ ਜੋ ਅਪਲਾਈ ਕਰ ਸਕਦੇ ਹੋ। ਤੇ ਬਾਕੀ ਕੋਈ ਵੀ ਡਾਊਟ ਇਸ ਪੋਸਟ ਦੇ ਰਿਗਾਰਡਿੰਗ ਹੈਗਾ ਤਾਂ ਕਮੈਂਟ ਸੈਕਸ਼ਨ ਵਿੱਚ ਪੁੱਛ ਸਕਦੇ ਹੋ। ਦੂਜੇ ਨੰਬਰ ਤੇ ਜਿਹੜਾ ਨੋਟੀਫਿਕੇਸ਼ਨ ਦੀ ਗੱਲ ਕਰੀ, ਜਿਸ ਵਿੱਚ PSPCL ਜਿਹੜੀ ਭਰਤੀ ਆਊਟ ਕੀਤੀ, Punjab State Power Corporation Limited, CR number ਹੈਗਾ 305 ਆਫ 24, ਜਿਸ ਲਈ ਤੁਸੀਂ ਅਪਲਾਈ ਕਰ ਸਕਦੇ ਹੋ। ਪੋਸਟਾਂ ਦੀ ਗੱਲ ਕਰੀਏ, ਦੋ ਤਰ੍ਹਾਂ ਦੀਆਂ ਪੋਸਟਾਂ ਅਨਾਉਂਸਮੈਂਟ ਕੀਤਾ ਗਿਆ, ਅਸਿਸਟੈਂਟ ਸਬ ਸਟੇਸ਼ਨ ਅਟੈਂਡੈਂਟ ਹੋ ਗਿਆ, ASSA ਹੋ ਗਿਆ, ਟੈਸਟ ਮਕੈਨਿਕ ਹੋ ਗਿਆ। ਆਨਲਾਈਨ ਜਿਹੜੇ ਫਾਰਮ ਸ਼ੁਰੂ ਹੋ ਗਏ ਨੇ ਆਲਰੇਡੀ, 5 ਮਾਰਚ ਤੋਂ ਸ਼ੁਰੂ ਹੋ ਗਏ ਨੇ ਤੇ ਲਾਸਟ ਡੇਟ 26 ਮਾਰਚ 2024 ਇਸ ਦੀ ਲਾਸਟ ਡੇਟ। ਇਸ ਤੋਂ ਪਹਿਲਾਂ ਪਹਿਲਾਂ ਤੁਸੀਂ ਅਪਲਾਈ ਕਰ ਲੈਣਾ ਹੈ। ਤੇ ਇਸ ਵਿੱਚ ਪੋਸਟਾਂ ਦੀ ਗੱਲ ਕਰੀਏ, ਅਸਿਸਟੈਂਟ ਸਬ ਜਿਹੜੇ ਸਟੇਸ਼ਨ ਦੀਆਂ ਪੋਸਟਾਂ ਹੈਗੀਆਂ 408, ਟੈਸਟ ਮਕੈਨਿਕ ਦੀਆਂ 25 ਪੋਸਟਾਂ ਕੈਟਾਗਰੀ ਵਾਈਜ਼ ਤੇ ਡਿਵਾਈਡ ਕੀਤੀਆਂ, ਤੁਸੀਂ ਚੈੱਕ ਆਊਟ ਕਰ ਲੈਣਾ। PDF ਤੁਹਾਨੂੰ ਮਿਲ ਜਾਏਗਾ ਮੇਰੇ WhatsApp group ਤੇ Telegram group ਵਿੱਚ, ਤਾਂ ਲਿੰਕ ਇਸ ਵੀਡੀਓ ਦੇ ਡਿਸਕ੍ਰਿਪਸ਼ਨ ਬਾਕਸ ਵਿੱਚ। ਜਿਨ੍ਹਾਂ ਨੇ WhatsApp group ਤੇ Telegram group ਨੂੰ ਜੁਆਇਨ ਨਹੀਂ ਕੀਤਾ, ਜੁਆਇਨ ਕਰ ਸਕਦੇ ਹੋ। ਇਸ ਦੀ ਐਲੀਜੀਬਿਲਟੀ ਕ੍ਰਾਈਟੇਰੀਆ ਦੀ ਗੱਲ ਕਰੀਏ, ਬੇਸਿਕ ਜਿਹੜੀ ਪ੍ਰੋਫੈਸ਼ਨਲ ਕੁਆਲੀਫਿਕੇਸ਼ਨ, ਇਸ ਵਿੱਚ ਜਿਹੜੀ ਅਸਿਸਟੈਂਟ ਸਬ ਸਟੇਸ਼ਨ ASS ਦੀ ਪੋਸਟ ਹੈਗੀ ਹੈ, ਇਸ ਵਾਸਤੇ ਕੁਆਲੀਫਿਕੇਸ਼ਨ ਹੈਗੀ ਰੈਗੂਲਰ ਕੋਰਸ ਹੋਣਾ ਚਾਹੀਦਾ ਫੁੱਲ ਟਾਈਮ ਤੁਹਾਡੇ ਕੋਲ, ITI ਕੀਤੀ ਤੁਸੀਂ ਇਲੈਕਟ੍ਰੀਕਲ ਵਿੱਚ ਕੀਤੀ, ਇਲੈਕਟ੍ਰੀਸ਼ੀਅਨ ਵਿੱਚ, ਵਾਇਰਮੈਨ ਵਿੱਚ, ਕਿਸੇ ਵੀ ਸਟਰੀਮ ਤੋਂ ਕੀਤੀ, ਘੱਟੋ ਘੱਟ ਵੀ 60% ਤੁਹਾਡੇ ਨੰਬਰ ਹੋਣੇ ਚਾਹੀਦੇ ਨੇ ਤੇ ਨਾਲ ਤੁਹਾਡੇ ਕੋਲ 2 ਸਾਲਾਂ ਜਿਹੜੀ ਅਪ੍ਰੈਂਟਿਸ ਐਕਸਪੀਰੀਅੰਸ ਹੈਗਾ। PSEB ਨਾਓ ਜੋ ਹੁਣ PSPCL ਹੋ ਗਿਆ, ਇਸ ਵਿੱਚ ਐਕਸਪੀਰੀਅੰਸ ਵੀ ਮੰਗਿਆ ਗਿਆ ਹੈ। ਤਾਂ ਜੇਕਰ ਤੁਹਾਡੇ ਕੋਲ ਕੁਆਲੀਫਿਕੇਸ਼ਨ ਨਹੀਂ ਹੈਗੀ ਤੇ ਤੁਸੀਂ ਜੋ ਰੈਗੂਲਰ ਡਿਪਲੋਮਾ ਕੀਤਾ ਇਲੈਕਟ੍ਰੀਕਲ ਇੰਜੀਨੀਅਰਿੰਗ ਵਿੱਚ 60% ਨੰਬਰ, ਤਾਂ ਵੀ ਤੁਸੀਂ ਅਪਲਾਈ ਕਰ ਸਕਦੇ ਹੋ। ਜੇਕਰ ਤੁਹਾਡੇ ਕੋਲ ਇਹ ਵੀ ਕੁਆਲੀਫਿਕੇਸ਼ਨ ਨਹੀਂ ਹੈਗੀ, ਫੁੱਲ ਟਾਈਮ ਰੈਗੂਲਰ ਡਿਪਲੋਮਾ ਕੀਤਾ ਇਲੈਕਟ੍ਰੋਨਿਕਸ ਵਿੱਚ ਜਾਂ ਕਮਿਊਨੀਕੇਸ਼ਨ ਵਿੱਚ 60% ਨੰਬਰ ਨੇ, ਤਾਂ ਵੀ ਤੁਸੀਂ ਅਪਲਾਈ ਕਰ ਸਕਦੇ। ਜੇਕਰ ਤੁਹਾਡੇ ਕੋਲ ਇਹ ਕੁਆਲੀਫਿਕੇਸ਼ਨ ਨਹੀਂ ਹੈਗੀ, ਫੁੱਲ ਟਾਈਮ ਰੈਗੂਲਰ ਡਿਪਲੋਮਾ ਹੈਗਾ ਇੰਸਟਰੂਮੈਂਟੇਸ਼ਨ ਐਂਡ ਪ੍ਰੋਸੈਸ ਕੰਟਰੋਲ ਵਿੱਚ ਹੈਗਾ, 60% ਨੰਬਰ ਹੈਗੇ, ਤਾਂ ਵੀ ਤੁਸੀਂ ਅਪਲਾਈ ਕਰ ਸਕਦੇ। ਕੋਈ ਤੁਹਾਡੇ ਕੋਲ ਇਸ ਵਿੱਚ ਇੱਕ ਕੁਆਲੀਫਿਕੇਸ਼ਨ ਹੋਣੀ ਚਾਹੀਦੀ, ਤਾਂ ਤੁਸੀਂ ਜੋ ਐਲੀਜੀਬਲ ਅਪਲਾਈ ਕਰ ਸਕਦੇ। ਟੈਸਟ ਮਕੈਨਿਕ ਦੀ ਗੱਲ ਕਰੀਏ, ਬੇਸਿਕਲੀ 10ਵੀਂ ਤੇ ਨਾਲ ਤੁਹਾਡੇ ਕੋਲ 2 ਸਾਲਾਂ ਦਾ ਕਰਾਫਟਸਮੈਨ ਕੋਰਸ ਹੈਗਾ ਟ੍ਰੇਡ ਇਲੈਕਟ੍ਰੀਸ਼ੀਅਨ ਵਿੱਚ ਜਾਂ ਇੰਸਟਰੂਮੈਂਟੇਸ਼ਨ ਮਕੈਨਿਕ ਫਰੋਮ ITI, ਠੀਕ ਹੈ, ਤਾਂ ਵੀ ਤੁਸੀਂ ਅਪਲਾਈ ਕਰ ਸਕਦੇ ਹੋ। ਤਾਂ ਇਹ ਜਿਹੜੀ ਟੈਸਟ ਮਕੈਨਿਕ ਦੀ ਪੋਸਟ ਹੈ। ਤੇ ਬਾਕੀ ASS ਦੀ ਤੁਹਾਨੂੰ ਦੱਸ ਦਿੱਤੀ ਪਹਿਲੇ ਕੁਆਲੀਫਿਕੇਸ਼ਨ, ਤੁਸੀਂ ਜੇ ਰੀਡ ਆਊਟ ਕਰ ਲੈਣਾ, ਤੁਹਾਨੂੰ PDF ਸਾਰਾ ਕੁਝ ਜੋ ਵੀ ਹੋਵੇਗਾ WhatsApp group ਤੇ ਪਾ ਦਾਂਗਾ, ਜੋ ਵੀ ਤੁਹਾਨੂੰ ਦੱਸਾਂਗਾ ਇਸ ਵੀਡੀਓ ਵਿੱਚ। ਪੰਜ ਜਿਹੜੀ ਭਰਤੀਆਂ ਨੇ ਆਊਟ ਕੀਤੇ ਗਏ, ਨੋਟੀਫਿਕੇਸ਼ਨ ਆਊਟ ਕੀਤੇ ਗਏ ਨੇ, ਤਾਂ ਹੋਰ ਵੀ ਕਾਫੀ ਪੋਸਟਾਂ ਅਨਾਉਂਸਮੈਂਟ ਕੀਤਾ ਗਿਆ। ਹੌਲੀ ਹੌਲੀ ਆਪਾਂ ਜਿਵੇਂ ਵੀ, ਠੀਕ ਹੈ, ਅਪਡੇਟ ਤੁਹਾਡੇ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰਦੇ ਰਵਾਂਗੇ ਜਿਵੇਂ ਜਿਵੇਂ ਆਪਾਂ ਨੂੰ ਟਾਈਮ ਮਿਲਿਆ। ਤੇ ਉਸ ਤੋਂ ਬਾਅਦ ਨੌਲੇਜ ਜੋ ਕੁਆਲੀਫਿਕੇਸ਼ਨ ਆਫ ਪੰਜਾਬੀ, ਤੁਹਾਨੂੰ 10ਵੀਂ ਤੁਸੀਂ ਪੰਜਾਬੀ ਵਿਸ਼ੇ ਨਾਲ ਪਾਸ ਆਊਟ ਕੀਤੀ ਹੋਣੀ ਚਾਹੀਦੀ। ਏਜ ਲਿਮਿਟ ਦੀ ਗੱਲ ਕਰੀਏ, 18 ਤੋਂ ਲੈ ਕੇ 37 ਸਾਲ ਜਨਰਲ ਕੈਟਾਗਰੀ ਵਾਸਤੇ, SC BC ਜੋ ਕੈਂਡੀਡੇਟ ਹੈਗੇ ਨੇ, SC and BC ਜੋ ਕੈਂਡੀਡੇਟ, ਇਹਨਾਂ ਵਾਸਤੇ 5 ਸਾਲ ਦੀ ਛੂਟ, ਐਕਸ ਸਰਵਿਸਮੈਨ ਚੈੱਕ ਆਊਟ ਕਰ ਸਕਦੇ। ਫਿਜ਼ੀਕਲ ਹੈਂਡੀਕੈਪ ਦੇ 10 ਸਾਲ ਦੀ ਛੂਟ। ਤੇ ਬਾਕੀ ਤੁਸੀਂ ਜੋ ਵੀ, ਠੀਕ ਹੈ, PDF ਨੂੰ ਰੀਡ ਆਊਟ ਕਰ ਲੈਣਾ। ਤੇ ਉਸ ਤੋਂ ਬਾਅਦ ਥੱਲੇ ਐਪਲੀਕੇਸ਼ਨ ਆਪਾਂ ਫੀਸ ਦੀ ਗੱਲ ਕਰੀਏ ਤਾਂ ਇਸ ਵਿੱਚ ਐਪਲੀਕੇਸ਼ਨ ਫੀਸ ਤੁਹਾਨੂੰ ਪਤਾ ਬਹੁਤ ਜ਼ਿਆਦਾ ਰੱਖੀ ਜਾਂਦੀ ਹੈ, ਭਾਵੇਂ ਪੋਸਟਾਂ ਘੱਟ ਹੋਣ, ਥੋੜ੍ਹੀਆਂ ਪੋਸਟਾਂ ਹੁੰਦੀਆਂ, ਫੀਸ ਬਹੁਤ ਹੀ ਜ਼ਿਆਦਾ ਇਸ ਵਿੱਚ ਰੱਖੀ ਜਾਂਦੀ ਹੈ। ਤਾਂ ਆਲ ਜੋ ਕੈਂਡੀਡੇਟ ਹੈਗੇ ਨੇ, SC ਨੂੰ ਛੱਡ ਕੇ, PWD ਨੂੰ ਛੱਡ ਕੇ, ਤੇ 1416 ਰੁਪਏ ਫੀਸ ਪਲੱਸ ਬੈਂਕ ਚਾਰਜਸ। ਤੇ SC ਤੇ PWD ਜੋ ਹੈਂਡੀਕੈਪਡ ਕੈਂਡੀਡੇਟ, ਇਹਨਾਂ ਵਾਸਤੇ 885 ਪਲੱਸ ਬੈਂਕ ਚਾਰਜਸ ਤੁਹਾਡੀ ਐਪਲੀਕੇਸ਼ਨ ਫੀਸ ਰਹੇਗੀ। ਤਾਂ ਉਸ ਰਿਜ਼ਰਵੇਸ਼ਨ ਵਗੈਰਾ ਦਿੱਤਾ ਹੈ ਨੋਟੀਫਿਕੇਸ਼ਨ ਵਿੱਚ, ਬਾਕੀ ਤੁਸੀਂ ਚੈੱਕ ਆਊਟ ਕਰ ਲੈਣਾ ਜੋ ਵੀ, ਠੀਕ ਹੈ। ਇਸ ਨੋਟੀਫਿਕੇਸ਼ਨ ਨੂੰ ਪੂਰਾ ਜੋ ਵੀ ਹੈਗਾ ਰੀਡ ਆਊਟ ਕਰਕੇ ਜੋ ਵੀ ਕੈਂਡੀਡੇਟ ਐਲੀਜੀਬਲ ਨੇ, ਅਪਲਾਈ ਕਰਨਾ ਚਾਹੁੰਦੇ ਤਾਂ ਅਪਲਾਈ ਕਰ ਸਕਦੇ ਹੋ। ਸਿਲੇਬਸ ਤੁਹਾਡਾ ਦਿੱਤਾ ਹੈ, ਐਗਜ਼ਾਮ ਦਾ ਸਾਰਾ ਕੁਝ ਮੈਂਸ਼ਨ ਕੀਤਾ ਗਿਆ ਹੈ। ਤਾਂ ਫਿਲਹਾਲ ਇਹਨਾਂ ਦੀ ਆਫੀਸ਼ੀਅਲ ਵੈਬਸਾਈਟ www.pspcl.in, ਇਸ ਵੈਬਸਾਈਟ ਜਾ ਕੇ ਤੁਸੀਂ ਅਪਲਾਈ ਕਰ ਸਕਦੇ ਹੋ। ਤਾਂ ਤੀਜੇ ਨੰਬਰ ਤੇ ਜਿਹੜਾ ਨੋਟੀਫਿਕੇਸ਼ਨ ਆਊਟ ਕੀਤਾ ਗਿਆ, ਰੇਲ ਕੋਚ ਫੈਕਟਰੀ ਕਪੂਰਥਲਾ ਵੱਲੋਂ ਜਿਹੜੀ ਭਰਤੀ ਆਊਟ ਕੀਤੀ ਗਈ ਰੇਲਵੇ ਵਿਭਾਗ ਵਿੱਚ, ਜੋ ਅਪ੍ਰੈਂਟਿਸ ਆਊਟ ਕੀਤੀ ਗਈ, ਜਿਸ ਵਿੱਚ ਅਲੱਗ-ਅਲੱਗ ਤਰ੍ਹਾਂ ਦੀਆਂ ਪੋਸਟਾਂ, ਯਾਨੀ ਕਿ ਅਲੱਗ-ਅਲੱਗ ਟ੍ਰੇਡ ਆਊਟ ਕੀਤੇ ਗਏ ਨੇ। ਫਿੱਟਰ, ਵੈਲਡਰ ਹੋ ਗਿਆ, ਗੈਸ ਇਲੈਕਟ੍ਰਿਕ ਮਸ਼ੀਨਿਸਟ ਹੋ ਗਿਆ, ਪੇਂਟਰ ਹੋ ਗਿਆ, ਕਾਰਪੈਂਟਰ, ਇਲੈਕਟ੍ਰੀਸ਼ੀਅਨ, ਏਸੀ ਰੈਫਰੀਜਰੇਸ਼ਨ ਹੋ ਗਿਆ, ਮਕੈਨਿਕ ਹੋ ਗਿਆ। ਟੋਟਲ ਪੋਸਟਾਂ 550 ਆਊਟ ਕੀਤੇ ਗਏ। ਲਾਸਟ ਡੇਟ ਗਈ 9/4/2024 ਇਸ ਦੀ ਲਾਸਟ ਡੇਟ ਹੈ। ਤਾਂ ਇਹਨਾਂ ਦੀ ਆਫੀਸ਼ੀਅਲ ਵੈਬਸਾਈਟ ਇੱਥੇ ਮੈਂਸ਼ਨ ਕੀਤਾ ਗਿਆ www.rcf.indianrailways.gov.in। ਇਸ ਵੈਬਸਾਈਟ ਜਾ ਕੇ ਤੁਸੀਂ ਅਪਲਾਈ ਕਰ ਸਕਦੇ ਹੋ। ਤਾਂ ਮੋਡ ਆਫ ਸਿਲੈਕਸ਼ਨ ਦੀ ਗੱਲ ਕਰੀਏ, ਬੇਸਿਕਲੀ ਤੁਹਾਡੀ ਇਸ ਵਿੱਚ ਮੈਰਿਟ ਬਣੇਗੀ। ਜੋ ਵੀ ਤੁਹਾਡੇ 10ਵੀਂ ਦੇ ਪਲੱਸ ਆਈਟੀਆਈ ਨੰਬਰ ਹੈਗਾ, ਜੋ ਵੀ ਮਾਰਕਸ ਨੇ, ਉਸ ਅਕੋਰਡਿੰਗ ਤੁਹਾਡੀ ਜੋ ਵੀ ਪਰਸੈਂਟੇਜ ਹੈਗੀ, ਉਸ ਅਕੋਰਡਿੰਗ ਤੁਹਾਡੀ ਸਿਲੈਕਸ਼ਨ ਵੀ। ਕੋਈ ਪੇਪਰ ਨਹੀਂ, ਕੋਈ ਕੁਛ ਨਹੀਂ, ਡਾਇਰੈਕਟ ਤੁਹਾਡੀ ਜੋ ਮੈਰਿਟ ਲਿਸਟ ਬਣੇਗੀ, ਠੀਕ ਹੈ, 10ਵੀਂ ਪਲੱਸ ਆਈਟੀਆਈ ਨੰਬਰਾਂ ਦੇ ਅਕੋਰਡਿੰਗ। ਐਲੀਜੀਬਿਲਟੀ ਦੀ ਗੱਲ ਕਰੀਏ ਤਾਂ 15 ਤੋਂ ਲੈ ਕੇ 24 ਸਾਲ ਤੁਹਾਡੀ ਏਜ ਲਿਮਟ ਰੱਖੀ ਗਈ, ਜੋ ਕਿ ਕਾਊਂਟ ਹੋਵੇਗੀ। ਤੁਹਾਡੀ ਏਜ ਲਿਮਟ 31/3/2024 ਨੂੰ ਕਾਊਂਟ ਕੀਤੀ ਜਾਵੇਗੀ। ਐਸਸੀ ਐਸਟੀ ਨੂੰ 5 ਸਾਲ ਦੀ ਛੂਟ, OBC ਨੂੰ 3 ਸਾਲ ਦੀ। ਬਾਕੀ ਤੁਸੀਂ ਚੈੱਕ ਆਊਟ ਕਰ ਸਕਦੇ ਹੋ। PWD ਜੋ ਹੈਂਡੀਕੈਪ 10 ਸਾਲ ਦੀ ਛੂਟ ਹੋ ਗਈ। ਬਾਕੀ ਕੈਟਾਗਰੀ ਵਾਈਜ਼ ਰਿਜ਼ਰਵੇਸ਼ਨ ਦਿੱਤਾ ਹੈ, ਜੋ ਵੀ ਏਜ ਰਿਲੈਕਸੇਸ਼ਨ ਤੋਂ ਦਿੱਤਾ ਜਾਂਦਾ ਉਹ ਦਿੱਤਾ ਗਿਆ, ਮੈਂਸ਼ਨ ਕੀਤਾ ਗਿਆ, ਤਾਂ ਚੈੱਕ ਆਊਟ ਕਰ ਸਕਦੇ ਹੋ। ਤਾਂ ਬੇਸਿਕਲੀ ਕੁਆਲੀਫਿਕੇਸ਼ਨ ਦੀ ਗੱਲ ਕਰੀਏ, 10ਵੀਂ ਤੁਸੀਂ ਕੀਤੀ, 50% ਤੁਹਾਡੇ ਨੰਬਰ ਹੋਣੇ ਚਾਹੀਦੇ 10ਵੀਂ 'ਚ ਤੇ IT ਤੁਸੀਂ ਕੀਤੀ ਹੋਣੀ, ਜਿਸ ਵਿੱਚ ਟ੍ਰੇਡ ਵਿੱਚ ਅਪਲਾਈ ਕਰਨਾ ਚਾਹੁੰਦੇ ਹੋ, ਉਸ ਤੋਂ ਰਿਲੇਟਡ ਤੁਹਾਡੇ ਕੋਲ IT ਕੀਤੀ ਹੋਣੀ ਚਾਹੀਦੀ। ਪੇਮੈਂਟ ਇਸ ਵਿੱਚ ਐਪਲੀਕੇਸ਼ਨ ਫੀਸ ਦੀ ਗੱਲ ਕਰੀਏ, 100 ਰੁਪਏ ਐਪਲੀਕੇਸ਼ਨ ਫੀਸ ਰੱਖੀ ਗਈ ਜਨਰਲ ਕੈਟਾਗਰੀ ਵਾਸਤੇ। ਬਾਕੀ ਜੋ ਕੈਂਡੀਡੇਟ ਹੈਗੇ ਨੇ SC, ST, PWD, woman candidate, ਇਹਨਾਂ ਵਾਸਤੇ ਫੀਸ ਨਹੀਂ ਰੱਖੀ ਗਈ, ਬਿਲਕੁਲ ਫ੍ਰੀ ਆਫ ਕੋਸਟ ਫਾਰਮ ਨੂੰ ਫਿਲਅਪ ਕਰ ਸਕਦੇ ਨੇ। ਤੇ how to apply, apply ਤੁਸੀਂ ਆਨਲਾਈਨ ਕਰਨਾ, ਇਹਨਾਂ ਦੀ ਆਫੀਸ਼ੀਅਲ ਵੈਬਸਾਈਟ ਤੁਹਾਨੂੰ ਦੱਸ ਦਿੱਤਾ ਪਹਿਲਾਂ, ਇੱਥੇ ਮੈਂਸ਼ਨ ਕੀਤਾ ਗਿਆ, ਚੈੱਕ ਆਊਟ ਕਰ ਸਕਦੇ ਹੋ। ਤੇ ਉਸ ਤੋਂ ਬਾਅਦ ਇੰਸਟਰਕਸ਼ਨ ਦਿੱਤੀਆਂ ਗਈਆਂ ਨੇ ਕਿਸ ਤਰ੍ਹਾਂ ਅਪਲਾਈ ਕਰਨਾ, ਕਿਸ ਸਾਈਜ਼ ਤੇ ਫੋਟੋਗ੍ਰਾਫ ਤੇ ਸਿਗਨੇਚਰ ਤੁਹਾਡੇ ਅਪਲੋਡ ਹੋਣੇ, ਸਾਰਾ ਕੁਝ ਮੈਂਸ਼ਨ ਕੀਤਾ ਕਿ ਕਿਹੜੇ ਡਾਕੂਮੈਂਟ ਅਪਲੋਡ ਹੋਣੇ ਨੇ, ਤਾਂ ਤੁਸੀਂ ਜੋ ਇੱਥੇ ਚੈੱਕ ਆਊਟ ਕਰ ਸਕਦੇ ਹੋ। ਤੇ ਜਿਹੜੀ ਥਰਡ ਨੰਬਰ ਤੇ ਨੋਟੀਫਿਕੇਸ਼ਨ ਆਊਟ ਕੀਤਾ ਕਿ ਰੇਲਵੇ ਵਿਭਾਗ ਵਿੱਚ RCF Kapurthala apprentice out ਕੀਤੀ ਗਈ ਹੈ, ਜੋ ਤੁਸੀਂ ਜੋ ਵੀ ਐਲੀਜੀਬਲ ਕੈਂਡੀਡੇਟ ਅਪਲਾਈ ਕਰਨਾ ਚਾਹੁੰਦੇ ਤਾਂ ਅਪਲਾਈ ਕਰ ਸਕਦੇ ਹੋ। ਚੌਥੇ ਨੰਬਰ ਤੇ ਗੱਲ ਕਰਦੇ ਹਾਂ, ਜਿਹੜੀ ਪੋਸਟ ਪੇਮੈਂਟ ਬੈਂਕ ਯਾਨੀ ਕਿ ਡਾਕ ਵਿਭਾਗ ਵਿੱਚ ਭਰਤੀ ਆਊਟ ਕੀਤੀ ਗਈ, ਕੰਟਰੈਕਟ ਬੇਸਿਸ ਤੁਹਾਡੀ ਜੌਬ ਰਹੇਗੀ। ਤੇ ਇਸ ਵਿੱਚ ਫਾਰਮ ਜਿਹੜੇ ਆਲਰੇਡੀ ਸਟਾਰਟ ਹੋ ਗਏ ਨੇ ਤੇ ਲਾਸਟ ਡੇਟ ਹੈਗੀ 5 ਅਪ੍ਰੈਲ 2024 ਇਸ ਦੀ ਲਾਸਟ ਡੇਟ। ਇਸ ਤੋਂ ਪਹਿਲਾਂ ਪਹਿਲਾਂ ਤੁਸੀਂ ਅਪਲਾਈ ਕਰ ਲੈਣਾ। ਟੋਟਲ ਪੋਸਟਾਂ ਦੀ ਗੱਲ ਕਰੀਏ, 47 ਪੋਸਟਾਂ ਅਨਾਉਂਸਮੈਂਟ ਕੀਤੀਆਂ ਗਈਆਂ ਨੇ ਤੇ ਪੋਸਟ ਹੈਗੀ ਐਗਜ਼ੀਕਿਊਟਿਵ ਦੀ ਆਊਟ ਕੀਤੀ ਗਈ, 21 ਤੋਂ ਲੈ ਕੇ 35 ਸਾਲ ਏਜ ਲਿਮਟ ਰੱਖੀ ਗਈ, ਜੋ ਕਿ 1/3/2024 ਨੂੰ ਕਾਊਂਟ ਕੀਤੀ ਜਾਵੇਗੀ। ਤੇ ਵੈਕੰਸੀਆਂ ਡਿਟੇਲ ਵਾਈਜ਼ ਦਿੱਤਾ, ਜਨਰਲ ਦੀਆਂ 21, EWS ਦੀਆਂ 4, OBC ਦੀਆਂ 12, SC ਦੀਆਂ 7, ST ਦੀਆਂ 3, ਕੈਟਾਗਰੀ ਵਾਈਜ਼ ਡਿਵਾਈਡ ਕੀਤੀਆਂ, ਚੈੱਕ ਕਰ ਸਕਦੇ ਹੋ। ਤੇ ਪੰਜਾਬ ਦੀਆਂ ਇਸ ਵਿੱਚ ਗੱਲ ਕਰੀਏ, 4 ਪੋਸਟਾਂ ਅਨਾਉਂਸਮੈਂਟ ਕੀਤੀਆਂ ਗਈਆਂ ਨੇ। ਤੇ ਉਸ ਵਾਰ ਕੁਆਲੀਫਿਕੇਸ਼ਨ ਦੀ ਗੱਲ ਕਰੀਏ, ਕੋਈ ਵੀ ਤੁਸੀਂ ਡਿਗਰੀ ਕੀਤੀ ਤਾਂ ਐਲੀਜੀਬਲ, ਅਪਲਾਈ ਕਰ ਸਕਦੇ ਹੋ। SC ST ਨੂੰ ਜੇ 5 ਸਾਲ ਦੀ ਛੂਟ ਹੋ ਗਈ, OBC ਨੂੰ 3 ਸਾਲ ਦੀ ਛੂਟ। ਬਾਕੀ ਤੁਸੀਂ ਏਜ ਵਿੱਚ ਵੇਖ ਸਕਦੇ ਹੋ, ਕੈਟਾਗਰੀ ਵਾਈਜ਼ ਛੂਟ ਦਿੱਤੀ ਗਈ, ਚੈੱਕ ਆਊਟ ਕਰ ਲੈਣ। ਜੋ ਵੀ ਆ PDF ਤੁਹਾਨੂੰ ਇਸ ਨੋਟੀਫਿਕੇਸ਼ਨ ਵਿੱਚ ਜੋ ਵੀ ਵਿਖਾ ਰਿਹਾ, ਠੀਕ ਹੈ, ਵੀਡੀਓ ਵਿੱਚ ਸਾਨੂੰ ਪੰਜ ਤਰ੍ਹਾਂ ਦੀ ਜਿਹੜੀ ਨੌਕਰੀ ਆਊਟ ਕੀਤੀ, ਸਾਰੇ ਜਿਹੜੇ PDF ਹੋਣਗੇ, ਨੋਟੀਫਿਕੇਸ਼ਨ ਹੋਣਗੇ, ਤੁਹਾਨੂੰ WhatsApp group ਤੇ Telegram group ਵਿੱਚ ਮਿਲ ਜਾਣਗੇ। ਤਾਂ ਜੁਆਇਨ ਜ਼ਰੂਰ ਕਰ ਲੈਣਾ, ਲਿੰਕ ਇਸ ਵੀਡੀਓ ਦੇ ਡਿਸਕ੍ਰਿਪਸ਼ਨ ਬਾਕਸ ਵਿੱਚ WhatsApp group ਤੇ Telegram group ਦਾ। ਬਾਕੀ ਇਸ ਵਿੱਚ ਇੰਸਟਰਕਸ਼ਨ ਦਿੱਤੀਆਂ ਗਈਆਂ ਨੇ, ਇਸ ਨੂੰ ਜ਼ਰੂਰ ਪੜ੍ਹ ਲੈਣਾ ਅਪਲਾਈ ਕਰਨ ਤੋਂ ਪਹਿਲਾਂ ਤੇ ਉਸ ਤੋਂ ਬਾਅਦ ਹੀ ਅਪਲਾਈ ਕਰਨਾ। ਤਾਂ ਲਾਸਟ ਤੇ ਜਿਹੜੀ ਭਰਤੀ ਆਊਟ ਕੀਤੀ ਗਈ, ਪੰਜਵੇਂ ਨੰਬਰ ਤੇ ਆਪਾਂ ਗੱਲ ਕਰੀਏ ਤਾਂ ਸੈਸ਼ਨ ਕੋਰਟ ਪਟਿਆਲਾ ਵਿੱਚ ਭਰਤੀ ਆਊਟ ਕੀਤੀ ਗਈ, ਜੋ ਕਚਹਿਰੀਆਂ ਵਿੱਚ, ਤੇ ਲਾਸਟ ਡੇਟ ਹੈਗੀ 25/3/2024 ਇਸ ਦੀ ਲਾਸਟ ਡੇਟ। ਇਸ ਤੋਂ ਪਹਿਲਾਂ ਪਹਿਲਾਂ ਤੁਸੀਂ ਅਪਲਾਈ ਕਰ ਲੈਣਾ ਹੈ। ਤੇ ਪੀਅਨ ਦੀਆਂ ਪੋਸਟਾਂ ਅਨਾਉਂਸਮੈਂਟ ਕੀਤੇ ਗਏ, ਚਾਰ ਆਊਟ ਕੀਤੇ ਗਏ, ਜਿਸ ਵਿੱਚ ਜਨਰਲ ਦੀ ਇੱਕ, ਐਸਸੀ ਮਜ਼੍ਹਬੀ ਦੀ ਦੋ, ਫਿਜ਼ੀਕਲ ਹੈਂਡੀਕੈਪ ਦੀ ਇੱਕ ਪੋਸਟ, 18,000 ਰੁਪਏ ਪ੍ਰਤੀ ਮਹੀਨਾ ਤਨਖਾਹ ਰਹੇਗੀ। ਨੌਲੇਜ ਤੁਹਾਡੇ ਪੰਜਾਬੀ ਲੈਂਗੁਏਜ ਦੀ ਹੋਣੀ ਚਾਹੀਦੀ ਹੈ, 8ਵੀਂ ਤੁਸੀਂ ਕੀਤੀ ਤਾਂ ਐਲੀਜੀਬਲ, ਅਪਲਾਈ ਕਰ ਸਕਦੇ ਹੋ। 18 ਤੋਂ ਲੈ ਕੇ 35 ਸਾਲ ਏਜ ਲਿਮਟ ਰੱਖੀ ਗਈ, ਜੋ ਕਿ 1/1/2024 ਨੂੰ ਕਾਊਂਟ ਕੀਤੀ ਜਾਵੇਗੀ। ਤੇ ਦੂਜੇ ਨੰਬਰ ਸਵੀਪਰ ਦੀ ਪੋਸਟ ਆਊਟ ਕੀਤੀ ਗਈ, ਇੱਕ ਪੋਸਟ ਆਊਟ ਕੀਤੀ ਗਈ ਐਸਸੀ ਮਜ਼੍ਹਬੀ ਵਾਸਤੇ ਤੇ 18,000 ਰੁਪਏ ਪ੍ਰਤੀ ਮਹੀਨਾ ਤਨਖਾਹ ਰਹੇਗੀ। ਤੁਸੀਂ 8ਵੀਂ ਕੀਤੀ, ਪੰਜਾਬੀ ਲੈਂਗੁਏਜ ਦੀ ਨੌਲੇਜ ਤਾਂ ਐਲੀਜੀਬਲ, ਅਪਲਾਈ ਕਰ ਸਕਦੇ। 18 ਤੋਂ ਲੈ ਕੇ 35 ਸਾਲ ਏਜ ਲਿਮਟ ਰੱਖੀ ਗਈ, ਜੋ ਕਿ 1/1/2024 ਨੂੰ ਕਾਊਂਟ ਕੀਤੀ ਜਾਵੇਗੀ। ਤੇ ਅਲਫਾਬੈਟ ਅਕੋਰਡਿੰਗ ਤੁਹਾਡੀ ਜਿਹੜੀ ਇਸ ਵਿੱਚ ਇੰਟਰਵਿਊ ਰਹੇਗੀ। ਜੇ ਪੀਅਨ ਦੀ ਗੱਲ ਕਰੀਏ, ਅਲਫਾਬੈਟ A ਤੋਂ ਲੈ ਕੇ J ਤੱਕ 30/3/2024 ਨੂੰ, K ਤੋਂ ਲੈ ਕੇ R ਤੱਕ 1/4/2024 ਨੂੰ, S ਤੋਂ ਲੈ ਕੇ Z ਤੱਕ 2/4/2024 ਨੂੰ। ਤੇ ਉਸ ਸਵੀਪਰ ਦੀ ਗੱਲ ਕਰੀਏ, ਅਲਫਾਬੈਟ ਜਿਵੇਂ A ਤੋਂ ਲੈ ਕੇ J ਤੱਕ ਕੈਂਡੀਡੇਟ ਹੈਗੇ 30/3/2024 ਨੂੰ, ਤੇ K ਤੋਂ ਲੈ ਕੇ R ਤੱਕ 1/4/2024 ਨੂੰ, S ਤੋਂ ਲੈ ਕੇ Z ਤੱਕ 2/4/2024 ਨੂੰ। ਬਾਕੀ ਤੁਸੀਂ ਸਾਰਾ ਕੁਝ ਚੈੱਕ ਕਰ ਲੈਣਾ, PDF ਤੁਹਾਨੂੰ ਮਿਲ ਜਾਏਗਾ WhatsApp group ਤੇ Telegram group ਵਿੱਚ। ਇਸ ਨੂੰ ਤੁਸੀਂ ਅਪਲਾਈ ਕਰਨਾ ਜੀ, ਆਫਲਾਈਨ ਅਪਲਾਈ ਕਰਨੇ ਇਹਨਾਂ ਦਾ ਫਾਰਮ ਹੈ, ਇਸ ਨੂੰ ਚੰਗੀ ਤਰ੍ਹਾਂ ਭਰ ਕੇ, ਪ੍ਰਿੰਟ ਆਊਟ ਕਢਵਾ ਕੇ ਤੇ ਨਾਲ ਜੋ ਵੀ ਤੁਹਾਡੇ ਡਾਕੂਮੈਂਟ ਉਸ ਦੀਆਂ ਫੋਟੋਕਾਪੀ ਨੂੰ ਸੈਲਫ ਅਟੈਸਟਡ ਕਰਕੇ, ਅਟੈਚਮੈਂਟ ਕਰਕੇ, ਲਾਸਟ ਡੇਟ ਕੀ 25/3/2024, ਇਸ ਤੋਂ ਪਹਿਲਾਂ ਤੁਸੀਂ ਅਪਲਾਈ ਕਰ ਲੈਣਾ ਹੈ। ਤਾਂ ਇਹ ਜੋ ਪੰਜ ਭਰਤੀਆਂ ਦੀ ਨੋਟੀਫਿਕੇਸ਼ਨ ਆਊਟ ਕੀਤੀ ਗਈ, ਤੁਹਾਡੇ ਤੱਕ ਜਾਣਕਾਰੀ ਪਹੁੰਚਾਉਣਾ ਚਾਹੁੰਦਾ। ਕੋਈ ਵੀ ਡਾਊਟ ਕੁਐਰੀ ਤਾਂ ਕਮੈਂਟ ਸੈਕਸ਼ਨ ਵਿੱਚ ਪੁੱਛ ਸਕਦੇ ਹੋ। ਤਾਂ ਹੋਰ ਵੀ ਕਾਫੀ ਜਿਹੜੀ ਭਰਤੀਆਂ ਆਊਟ ਕੀਤੀਆਂ ਗਈਆਂ, ਜਲਦੀ ਆਪਾਂ ਉਸ ਤੇ ਵੀਡੀਓ ਬਣਾ ਕੇ ਅਪਲੋਡ ਕਰਾਂਗੇ ਚੈਨਲ ਤੇ। ਤਾਂ ਫਿਲਹਾਲ ਇਹ ਜਾਣਕਾਰੀ ਅਪਡੇਟਸ ਤੁਹਾਡੇ ਤੱਕ ਜਾਣਕਾਰੀ ਪਹੁੰਚਾਉਣਾ ਚਾਹੁੰਦੇ। ਕੋਈ ਵੀ ਡਾਊਟ ਕੁਐਰੀ ਤਾਂ ਕਮੈਂਟ ਸੈਕਸ਼ਨ ਜਾਂ ਮੈਨੂੰ WhatsApp ਤੇ ਮੈਸੇਜ ਕਰ ਸਕਦੇ ਹੋ। ਤਾਂ ਫਿਲਹਾਲ ਇਹ ਜਾਣਕਾਰੀ ਅਪਡੇਟ ਸੀ। ਤਾਂ ਵੀਡੀਓ ਨੂੰ ਐਂਡ ਤੱਕ ਵੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।